ਪੰਜਵਾਂ ਦਿਨ ਹੈ ਸੂਈ ਨੂੰ।
ਅੱਛਾ,
ਅੱਜ ਵੀਹ ਲੀਟਰ ਅਗਲਾ ਚੋ ਕੇ ਲਿਆ ਸਕਦਾ।
ਠੀਕ ਆ। ਪੰਜਾਂ ਦਿਨਾਂ ਦੀ ਸੂਈ ਤਾਂ ਵੀਹ ਲੀਟਰ ਤਿਆਰ ਆ।
ਹਾਂ, ਚੌਵੀ ਪੱਚੀ ਕਿਲੋ ਦੁੱਧ ਵੱਛੀ ਖੁੱਲਣ ਡੁੱਲਾ ਪਾ ਦੂ।
ਠੀਕ, ਢਾਂਚਾ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੋਰਾ ਤਾਰਾ ਵੀ ਬਹੁਤ ਚੰਗਾ ਹੈਗਾ।
ਅੱਜ ਵੀਹ ਲੀਟਰ ਇਹਦੇ ਥੱਲੇ ਤਿਆਰ, ਅਗਲਾ ਚੋ ਕੇ ਲਿਜਾ ਸਕਦਾ।
ਠੀਕ ਹੈ, ਵੱਛੀ ਮਗਰ ਹੈ ਇਹਦੇ।
ਵੱਛੀ ਮੰਗ ਰਿਹਾ।
ਠੀਕ ਹੈ ਦੋਸਤੋ, ਵਾਧੇ ਵਾਲੀ ਗੱਲ ਆ, ਮਗਰ ਵੱਛੀ ਹੈਗੀ।
ਹਾਂ,
ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਧਾਰ ਪੈਂਦੀ
ਗੁਲਾਬੀ ਥਣ ਲੈ, ਮੋਟੀ ਧਾਰ ਹੈ, ਚਿੱਟਾ ਦੁੱਧ ਆ ਮੱਝਾਂ ਵਰਗਾ।
ਤੇ ਬਹੁਤ ਮਤਲਬ ਕਿ ਵੱਡੇ ਢਾਂਚੇ ਦੀ ਵੱਡੀ ਵਹਿੜ ਆ।
ਇਹਦੇ ਥੱਲੇ ਵੀ ਅੱਜ ਵੀਹ ਲੀਟਰ ਤਿਆਰ ਆ।
ਇਹਦੇ ਥੱਲੇ ਵੀਹ ਵੀਹ ਲੀਟਰ ਤਿਆਰ।
ਹਾਂ, ਕੰਪੈਕਟ ਆਰਡਰ ਹੈ, ਥਣ ਲੇਵੇ ਦੀ ਇੱਕ ਨੰਬਰ ਹੈ, ਚੋਣ ਚਾਣ ਦੀ ਭਾਂਡੇ ਭੁੰਡੇ ਦੀ ਸਾਫ਼ ਹੈ।
ਤੇ
ਅਗਲਾ ਵੀਹ ਕਿਲੋ ਚੋ ਸਕਦਾ ਇਹਦੇ ਥੱਲੋਂ।
ਠੀਕ ਹੈ,
ਹਾਂਜੀ,
ਇਹ ਸੂਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਗਾਵਾਂ ਲੈ ਕੇ ਆਏ ਹਾਂ, ਇੱਕ ਜਰਸੀ ਹੈ ਤੇ ਦੋ ਐਚ ਐਫ ਆ, ਤੇ ਤਿੰਨੇ ਹੀ ਪੂਰੀਆਂ ਚੰਗੀਆਂ ਗੀਆਂ, ਤਾਜ਼ੀਆਂ ਸੂਈਆਂ ਤੇ ਦੁੱਧ ਵੀ ਚੰਗਾ ਤਿਆਰ ਆ ਤਿੰਨਾਂ ਦੇ ਥੱਲੇ। ਕੱਲੀ ਕੱਲੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ, ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਕੱਲੀ ਕੱਲੀ ਗਾਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ।
ਠੀਕ ਹੈ ਜੀ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਹੈਗਾ। ਤੇ ਬਾਈ ਦਾ ਵਪਾਰ ਦਾ ਕੰਮ ਆ। ਤੇ ਬਾਈ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਜੀ, ਆਉਂਦੇ ਰਹਿੰਦੇ।
ਠੀਕ ਹੈ, ਜ਼ਿਆਦਾਤਰ ਗਾਵਾਂ ਦਾ ਹੀ ਆ?
ਹਾਂਜੀ ਹਾਂ, ਗਾਵਾਂ ਦਾ ਜ਼ਿਆਦਾ।
ਠੀਕ ਹੈ, ਤੇ ਗਾਵਾਂ ਮਤਲਬ ਕਿਸ ਤਰ੍ਹਾਂ ਦੀਆਂ ਆ ਜਾਂਦੀਆਂ?
ਗਾਂ ਜਰਸੀ, ਐਚ ਐਫ ਕ੍ਰਾਸ, ਗਰਲੈਂਡੋ, ਗੈਰ ਸਾਰੇ ਭੰਤ ਦੀ ਬਰੀਡ ਹੁੰਦੀ ਆਪਣੇ ਕੋਲ।
ਠੀਕ ਹੈ, ਸਾਰੇ ਭਾਂਤੀ ਬਰੀਡ ਹੁੰਦੀ ਆ।
ਹਾਂਜੀ ਹਾਂਜੀ
ਠੀਕ ਆ, ਬਾਕੀ ਤਾਜ਼ੀਆਂ ਸੂਈਆਂ ਵਿੱਚ ਕੋਈ ਤੋਕੜ ਗੱਭਣ ਵੀ ਆ ਜਾਂਦੀਆਂ ਹਨਾ,
ਹਾਂ, ਤਾਜ਼ੀਆਂ ਸੂਈਆਂ, ਤੋਕੜ ਗੱਭਣ, ਹਰ ਇੱਕ ਤਰ੍ਹਾਂ ਦਾ ਡੰਗਰ ਹੁੰਦਾ ਆਪਣੇ।
ਹਰ ਇੱਕ ਤਰ੍ਹਾਂ ਦਾ ਡੰਗਰ ਹੁੰਦਾ ਤੇ ਭਾਅ ਵੀ ਉਸ ਹਿਸਾਬ ਦਾ ਹੁੰਦਾ।
ਹਾਂ, ਭਾ ਡੰਗਰ ਮੁਤਲਕ ਹੁੰਦਾ ਜੀ।
ਠੀਕ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਣਾ ਤਿੰਨ ਗਾਵਾਂ ਦਿਖਾਉਣੀਆਂ ਹਨ।
ਹਾਂਜੀ ਹਾਂ, ਤਿੰਨ ਗਾਵਾਂ ਵਿਖਾਉਣੀਆਂ, ਤਿੰਨੇ ਗਾਵਾਂ ਮੰਨ ਲਾ ਵੀ ਵੀਹ ਵੀਹ ਲੀਟਰ ਵਾਲੀਆਂ।
ਠੀਕ ਹੈ, ਤੇ ਦੁੱਧ ਤਿਆਰ ਆ ਹਨਾ?
ਹਾਂ, ਅੱਜ ਚੋਣ ਦਾ ਦੁੱਧ ਤਿਆਰ ਹੈ, ਜਾਣੀ ਕਿ ਉਦੋਂ ਗਾਹਾਂ ਵੱਧ ਦੇਣ ਦੀ ਕਪੈਸਿਟੀ ਵਾਲੀਆਂ ਗਾਵਾਂ ਨੇ।
ਠੀਕ ਹੈ, ਵੀ ਉਹ ਤੋਂ ਵਧਣਗੀਆਂ, ਜਿੰਨਾ ਹੈਗਾ ਉਹ ਆਪਾਂ ਦੱਸ ਦੇਣਾ।
ਹਾਂਜੀ ਹਾਂਜੀ, ਉਹ ਅੱਜ ਆਪਾਂ ਚਵਾ ਕੇ ਦੇ ਦੇਣਾ ਅਗਲੇ ਨੂੰ, ਆਪਣੇ ਤਸੱਲੀ ਕਰਕੇ ਚੋ ਕੇ ਲਿਜਾ ਸਕਦਾ।
ਠੀਕ ਹੈ, ਠੀਕ ਹੈ, ਆਪਦੀ ਤਸੱਲੀ ਕਰਕੇ ਅਗਲਾ ਲੈ ਜੇ ਹਨਾ।
ਹਾਂਜੀ ਹਾਂਜੀ
ਠੀਕ ਹੈ, ਉਹ ਤੋਂ ਬਾਅਦ ਕੋਈ ਕਿਸੇ ਤਰ੍ਹਾਂ ਦਾ ਲਾਂਭਾ ਨਹੀਂ ਦਿੰਦਾ ਨਾਲੇ ਹਨਾ।
ਹਾਂਜੀ ਹਾਂਜੀ
ਠੀਕ ਹੈ, ਤੇ ਇਧਰੋਂ ਬਾਈ ਆਪਾਂ ਜਰਸੀ ਤੋਂ ਸ਼ੁਰੂ ਕਰ ਲਈਏ ਪਹਿਲੇ ਨੰਬਰ ਤੇ।
ਹਾਂਜੀ।
ਕੀ ਡਿਟੇਲ ਹੈਗੀ ਇਹਦੀ?
ਇਹਦਾ ਦੂਜਾ ਸੂਆ ਹੈ, ਨਗੀਨਾ ਪੀਸ ਹੈ।
ਹਾਂਜੀ, ਠੀਕ ਹੈ,
ਬਾਕੀ ਨੇੜੇ ਹੋ ਕੇ ਝੋਲੀ ਪੱਲਾ ਥਣ ਤੁਹਾਨੂੰ ਵਿਖਾ ਦੇ, ਬਹੁਤ ਸਾਫ ਸੁਥਰੀ ਹੈ।
ਠੀਕ ਹੈ, ਥਾਂ ਨਹੀਂ ਬਹੁਤ ਸਾਫ ਆ।
ਲੈ ਚੌਥਾ ਇੱਕ ਨੰਬਰ ਚੁਆਈ ਹੈਗੀ।
ਤੇ ਬਾਕੀ ਚਵਾਈ ਚਵੂਈ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈ।
ਅੱਜ ਮੰਨ ਲਓ ਵੀ ਪੰਜਵਾਂ ਦਿਨ ਹੈ ਸੂਈ ਨੂੰ, ਅੱਜ ਵੀਹ ਲੀਟਰ ਅਗਲਾ ਚੋ ਕੇ ਲਿਆ ਸਕਦਾ।
ਅੱਛਾ, ਠੀਕ ਆ। ਪੰਜਾਂ ਦਿਨਾਂ ਦੀ ਸੂਈ ਤਾਂ ਵੀਹ ਲੀਟਰ ਤਿਆਰ ਆ।
ਹਾਂ, ਚੌਵੀ ਪੱਚੀ ਕਿਲੋ ਦੁੱਧ ਵੱਛੀ ਖੁੱਲਣ ਡੁੱਲਾ ਪਾ ਦੂ, ਮੌਜ ਨਾ ਹੀ ਮੌਜ ਨਾ, ਜਦੋਂ ਅੱਜ ਇਹਨਾਂ ਦੇ ਸਕਦੀ ਹੈ।
ਠੀਕ ਹੈ, ਇਹਨਾਂ ਦੁੱਧ ਦੇ ਦੂਗੀ। ਠੀਕ ਹੈ, ਮਗਰ ਦੂਜਾ ਸੂਆ।
ਮਗਰ ਇਹਦਾ ਬੱਚਾ ਦੂਜਾ ਸੂਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਮੁੱਲ ਹੈ। ਠੀਕ ਹੈ, ਬੰਦਾ ਫੋਨ ਉਹ ਲਾ ਲੇ ਜਿਹਨੇ ਡੰਗਰ ਸ਼ੌਂਕ ਨਾਲ ਲੈਣਾ ਤੇ ਪੈਸੇ ਲਾਉਣੇ ਆ, ਸਵਾਦ ਲੈਣ ਵਾਲਾ ਨਾ ਲਾਵੇ ਵੀਰ।
ਠੀਕ ਹੈ, ਬਾਕੀ ਸਹੀ ਸਹੀ ਗੱਲ ਆ, ਕਿਉਂਕਿ ਡਿਟੇਲ ਸਾਰੀ ਦੱਸਤੀ ਹੈ ਨਾ।
ਹਾਂਜੀ
ਜਰਸੀ ਦੇਖ ਸਕਦੇ ਹੋ ਦੋਸਤੋ, ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਹੈਗੀ। ਨਗੀਨਾ ਪੀਸ ਹੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ, ਚਮਕ ਚਮਕ ਬਹੁਤ ਆ ਗਈ, ਪ੍ਰਿੰਟ ਬਹੁਤ ਚੰਗਾ ਗਾ।
ਹਾਂਜੀ,
ਬਾਕੀ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਹੈਗੀ। ਥਣਾਂ ਦਾ ਸਾਈਜ਼ ਤੇ ਥਣਾਂ ਦੇ ਵਿੱਚ ਵਿੱਥੀ ਤੇ ਨਾੜਾਂ ਦੇਖ ਸਕਦੇ ਹੋ, ਬਹੁਤ ਵਧੀਆ।
ਰਿਕਾਰਡ ਕੁਆਲਿਟੀ ਦਾ ਸਾਰਾ ਮਾਂ ਤੋਂ ਲੈ ਕੇ ਮਿਲ ਜੂਗਾ।
ਤੇ ਬਾਕੀ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਹਾਂ, ਬਾਕੀ ਮਾਂ ਤੋਂ ਲੈ ਕੇ ਰਿਕਾਰਡ ਸਾਰਾ ਮਿਲ ਜੂਗਾ।
ਕਰਿਓ ਉਹਨਾਂ ਨੂੰ ਫੇਸ ਦੇਖ ਸਕਦੇ ਹੋ, ਐਨ ਬਹੁਤ ਜ਼ਿਆਦਾ ਸੋਹਣਾ ਫੇਸ ਆ, ਮਿਲਕ ਤੇ ਬਿਊਟੀ ਵਾਲੀ ਵੈੜ ਆ ਦੇਖੋ।
ਹਾਂਜੀ, ਨਾ ਪੁੱਤ ਨਾ, ਹੌਲੀ
ਥੋੜਾ ਜਿਹਾ ਵੈਸੇ ਜਗਦੀ ਹੈਗੀ ਤੇ ਊਂ ਚੰਗੀ ਆ, ਠੰਡੀ ਸੀਲ ਹੈਗੀ
ਸੀਲ ਸਾਊ ਦਾ ਤਾਂ ਅੰਤ ਕੋਈ ਨਹੀਂ।
ਤੇ ਬਾਕੀ ਚਮਕ ਬਹੁਤ ਹੈਗੀ ਵੈੜ ਦੇ ਵਿੱਚ, ਸਾਰੇ ਪੱਖਾਂ ਤੋਂ ਸੁਨੱਖੀ ਹੈਗੀ, ਸਾਫ ਸੁਥਰੀ ਹੈ।
ਹਾਂਜੀ,
ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਦੱਸਤੀ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਇੰਨਾ ਦੁੱਧ ਤਿਆਰ ਆ ਤੇ ਬਾਕੀ ਅੱਗੇ ਤੁਹਾਡੀ ਸਮਝ ਆ ਗਈ, ਸੇਵਾ ਆ ਗਈ ਤੇ ਦੁੱਧ ਹੋਰ ਵੀ ਵਧੂਗੀ।
ਦੁੱਧ ਆਰਾਮਦਾਰੀ ਚ ਪਾਊ ਚੌਵੀ ਪੱਚੀ ਕਿਲੋ ਬਾਈ।
ਬਾਕੀ ਨਾੜਾਂ ਨੂੜਾਂ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਨੂੰ ਵੀ।
ਹਾਂ, ਮਿਲਕ ਵੇਨ ਚੰਗੀ ਹੈ, ਸਾਰੇ ਲੇਵੇ ਦੇ ਉੱਤੇ ਮਿਲਕ ਵੇਨ ਹੈਗੀ, ਦੇਖ ਕੱਲੇ ਕੱਲੇ ਅਡਰ ਦਾ ਸਨੱਖ।
ਤੇ ਬਾਕੀ ਬਈ ਇੱਧਰ ਦੂਜੇ ਨੰਬਰ ਵਾਲੀ।
ਇਹ ਦੂਜਾ ਸੂਆ, ਇਹਨੂੰ ਬਾਰਾਂ ਦਿਨ ਹੋ ਗਏ ਸੂਈ ਨੂੰ, ਵੱਛੀ ਮਗਰ ਆ ਜੀ।
ਠੀਕ ਹੈ,
ਅੱਜ ਵੀਹ ਲੀਟਰ ਇਹਦੇ ਥੱਲੇ ਤਿਆਰ, ਅਗਲਾ ਚੋ ਕੇ ਲਿਜਾ ਸਕਦਾ, ਵੱਛੀ ਮਗਰ ਹੈ।
ਠੀਕ ਹੈ, ਵੱਛੀ ਮਗਰ ਹੈ ਇਹਦੇ। ਠੀਕ ਹੈ ਦੋਸਤੋ, ਵਾਧੇ ਵਾਲੀ ਗੱਲ ਆ, ਮਗਰ ਵੱਛੀ ਹੈਗੀ ਤੇ ਜਿੰਨਾ ਦੁੱਧ ਤਿਆਰ ਆ ਉਹ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ।
ਹਾਂ ਹਾਂਜੀ ਹਾਂ, ਦੂਜਾ ਸੂਆ ਜੀ,
ਦੂਜਾ ਸੂਆ ਦੱਸਿਆ ਨਾ? ਠੀਕ ਹੈ, ਇਹ ਵੀ ਬਹੁਤ ਸੋਹਣੀ ਆ, ਕੱਦ ਕਾਠ ਚੰਗਾ ਇਹਦਾ ਵੀ ਤੇ ਚੰਗੀ ਸਮੀ ਬਲੀ ਹੈਗੀ।
ਪੂਰੀ ਬਰੀਕ ਬਰੂਕ ਹੈ ਵੱਛੀ, ਕੱਦ ਕੁੱਦ ਦੀ, ਸਾਈਨਿੰਗ ਦੀ, ਹੋਰ ਸਾਰੇ ਪੱਖਾਂ ਤੋਂ ਇੱਕੋ ਇੱਕ ਨੰਬਰ ਹੈ, ਚੋਣ ਚਾਣ ਦੀ ਇੱਕ ਨੰਬਰ ਹੈ।
ਦੇਖੋ ਫੇਸ ਬਹੁਤ ਸੋਹਣਾ ਹੈਗਾ, ਕੰਨਾਂ ਦੀ ਕੁਆਲਿਟੀ, ਢਾਂਚਾ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ, ਤੋਰਾ ਤਾਰਾ ਵੀ ਬਹੁਤ ਚੰਗਾ ਹੈਗਾ। ਤੇ ਬਾਕੀ ਅਡਰ ਦੇਖ ਸਕਦੇ ਹੋ, ਅਡਰ ਇਹਦਾ ਵੀ ਬਹੁਤ ਚੰਗਾ ਹੈਗਾ, ਸਾਫ ਸੁਥਰਾ ਅਡਰ ਹੈਗਾ, ਕੰਪੈਕਟ ਅਡਰ ਹੈਗਾ।
ਹਾਂਜੀ ਹਾਂ,
ਇਹਦਾ ਮੁੱਲ
ਇਹਦਾ ਮੁੱਲ ਬਸ ਆਪਾਂ ਦੇਖੋ ਵੀ ਜ਼ਿਆਦਾ ਵੱਡਾ ਨਹੀਂ ਕਰਨਾ, ਪਚਾਸੀ ਹਜ਼ਾਰ ਰੁਪਏ ਚੋਂ ਮਾਣ ਤਾਣ ਨਹੀਂ ਹੋਊਗਾ।
ਪਚਾਸੀ ਚ ਮਾਣ ਤਾਣ ਹੋ ਜੂਗਾ।
ਹਾਂ, ਕੋਈ ਪਚਾਨਵੇਂ ਨਹੀਂ, ਕੋਈ ਨੱਬੇ ਨਹੀਂ, ਕੋਈ ਲੱਖ ਨਹੀਂ।
ਠੀਕ ਹੈ, ਇਹਦੇ ਵੀ ਨਾੜਾਂ ਨੂੜਾਂ ਤੁਸੀਂ ਦੇਖ ਸਕਦੇ ਹੋ, ਮਿਲਕ ਵੀ।
ਦਿਖਾ ਦੇ ਨੇੜੇ ਨੂੰ ਹੋ ਕੇ। ਬਾਕੀ ਸੀਲ ਸਾਊ ਡੰਗਰ ਸਾਰੇ ਹੋਣਗੇ ਆਪਣੇ, ਕਿਸੇ ਦੇ ਨਿਆਣਾ ਪਾਉਣ ਦੀ ਲੋੜ ਨਹੀਂ, ਜਿਵੇਂ ਮਰਜ਼ੀ ਬਹਿ ਜਾਓ।
ਠੀਕ ਹੈ, ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਜਮਾ ਤੇ ਧਾਰ ਧੂਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਧਾਰ ਪੈਂਦੀ,
ਦੇਖੋ, ਹਾਂ, ਗੁਲਾਬੀ ਥਾਣਾ ਲੈ, ਮੋਟੀ ਧਾਰ ਹੈ, ਚਿੱਟਾ ਦੁੱਧ ਆ ਮੱਝਾਂ ਵਰਗਾ।
ਚਵਾਈ ਬਹੁਤ ਵਧੀਆ।
ਹਾਂਜੀ, ਭਾਵੇਂ ਪੰਜ ਸਾਲ ਦਾ ਜਵਾਕ ਚੋ ਲੇ, ਪੈਰ ਨਹੀਂ ਚੱਕਣ।
ਤੇ ਬਾਕੀ ਬਣਤਰ ਦੇਖ ਸਕਦੇ ਹੋ, ਕਿਸੇ ਪੱਖ ਤੋਂ ਕੋਈ ਲਿੱਸੀ ਲਾਮੀ ਨਹੀਂ ਹੈਗੀ ਗੀ, ਵਧੀਆ ਸਮੀ ਵੀ ਵਹਿੜ ਹੈਗੀ।
ਬਾਕੀ ਬੱਚਾ ਬਹੁਤ ਟੌਪ ਹੈ ਮਗਰ ਬੱਚੀ। ਹਾਂ
ਤੇ ਬਾਕੀ ਮਗਰ ਵੱਛੀ ਆ, ਵਾਧੇ ਵਾਲੀ ਗੱਲ ਆ।
ਹਾਂਜੀ ਹਾਂ, ਦੋ ਜਾਨਵਰ ਹੋ ਗਏ।
ਇੰਨਾ ਦੁੱਧ ਤੁਸੀਂ ਤਿਆਰ ਲੈ ਸਕਦੇ ਹੋ, ਬਾਕੀ ਅੱਗੇ ਫਿਰ ਤੁਹਾਡੀ ਸੇਵਾ ਤੇ ਆ।
ਆ ਜਾ ਪੁੱਤ, ਆ ਜਾ।
ਇਹ ਵੀ ਹੈ ਚੰਗੀ ਸਾਫ ਸੁਥਰੀ ਹੈ ਸਾਰੇ ਪੱਖੋਂ। ਇਹ ਤੀਜੇ ਨੰਬਰ ਵਾਲੀ ਦੀ ਕੀ ਡਿਟੇਲ ਆ ਬਾਈ?
ਇਹ ਮੰਨ ਲਓ ਵੀ ਹੈਗੀ ਆ ਬਾਰਾਂ ਤੇਰਾਂ ਦਿਨ ਦੀ ਸੂਈ, ਮਗਰ ਬੱਚਾ ਇਹਦੇ।
ਠੀਕ ਹੈ।
ਇਹਦੇ ਥੱਲੇ ਵੀ ਅੱਜ ਵੀਹ ਲੀਟਰ ਤਿਆਰ ਆ।
ਇਹਦੇ ਥੱਲੇ ਵੀਹ ਵੀਹ ਲੀਟਰ ਤਿਆਰ।
ਹਾਂ, ਕੰਪੈਕਟ ਆਰਡਰ ਹੈ, ਥਣ ਲੇਵੇ ਦੀ ਇੱਕ ਨੰਬਰ ਹੈ, ਚੋਣ ਚਾਣ ਦੀ ਭਾਂਡੇ ਭੁੰਡੇ ਦੀ ਸਾਫ਼ ਹੈ।
ਤੇ
ਅਗਲਾ ਵੀਹ ਕਿਲੋ ਚੋ ਸਕਦਾ ਇਹਦੇ ਥੱਲੋਂ।
ਠੀਕ ਹੈ।
ਹਾਂਜੀ
ਇਹ ਸੂਆ ਠੀਕ ਆ ਬਾਈ, ਤੇ ਦੁੱਧ ਵੀਹ ਲੀਟਰ ਤਿਆਰ ਆ ਹਨਾ?
ਹਾਂਜੀ।
ਠੀਕ ਹੈ। ਤੇ ਇਹਦਾ ਰੇਟ?
ਇਹਦਾ ਰੇਟ ਪਝੱਤਰ ਹਜ਼ਾਰ ਰੁਪਇਆ ਜੀ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜੂ ਹਨਾ?
ਹਾਂਜੀ ਹਾਂ, ਹੋ ਜੂਗਾ ਮਾਨਤਾ।
ਠੀਕ ਹੈ, ਤੇ ਖੋਲ ਲਿਆ ਇਹਨੂੰ ਵੀ। ਦੋਸਤੋ ਵੀਹ ਲੀਟਰ ਦੁੱਧ ਤਿਆਰ ਹੈ ਤੇ ਬਾਕੀ ਇਹਦਾ ਕੱਦ ਕਾਠ ਚੰਗਾ ਵਾ। ਫੇਸ ਦੇਖ ਸਕਦੇ ਹੋ, ਫੇਸ ਬਹੁਤ ਸੋਹਣਾ ਹੈਗਾ। ਬਾਕੀ ਇਹਦੀ ਵੇਲ ਵੀ ਬਹੁਤ ਹੈਗੀ।
ਹਾਂਜੀ ਹਾਂ, ਲੰਬੀ ਉੱਚੀ ਬਹੁਤ ਹੈ ਵੈੜ, ਦੁੱਧ ਆ ਯਾਨੀ ਕਿ
ਤੇ ਬਾਕੀ
ਚੌਵੀ ਪੱਚੀ ਕਿਲੋ ਦਾ ਹੱਕ ਆ, ਮੌਜ ਨਾਲ ਦੇ ਜਾਂਦਾ ਐਡੀ ਵੈੜ ਦਾ।
ਦੇਖ ਸਕਦੇ ਹੋ ਬਹੁਤ ਵਧੀਆ ਹੈਗਾ, ਬੈਕ ਨੂੰ ਵੀ ਚੰਗਾ ਹੈਗਾ, ਪਿੱਛੇ ਨੂੰ ਵੀ ਚੰਗਾ ਹੈਗਾ।
ਢਾਂਚਾ ਬਹੁਤ ਆ।
ਬਾਕੀ ਜੋ ਥਣਾਂ ਦਾ ਸਾਈਜ਼ ਆ ਉਹ ਬਹੁਤ ਚੰਗਾ ਇਹਦਾ। ਚੰਗੀ ਸੰਭੀ ਬਲੀ ਹੈ ਵੀ, ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ ਗੀ। ਤੇ ਬਹੁਤ ਮਤਲਬ ਕਿ ਵੱਡੇ ਢਾਂਚੇ ਦੀ ਵੱਡੀ ਵਹਿੜ ਆ।
ਭਾ ਆਪਾਂ ਜਮਾਂ ਹੀ ਤੋਕੜਾਂ ਦਾ ਕੀਤਾ।
ਆਹ ਦੇਖ ਸਕਦੇ ਹੋ ਤੁਸੀਂ, ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਵਧੀਆ ਹੈਗਾ। ਇੱਕੋ ਜਿਹਾ ਥਣ ਆ ਤੇ ਥਣਾਂ 'ਚ ਸਪੇਸ ਦੇਖੋ ਕਿੰਨੀ ਚੰਗੀ ਹੈਗੀ। ਬਾਕੀ ਮਿਲਕ ਵੈਨ ਇਹਦੇ ਵੀ ਬਹੁਤ ਚੰਗੀ ਆਉਂਦੀ ਹੈਗੀ।
ਬਾਕੀ ਸੀਲ ਸਾਊ ਅੰਤ ਕੋਈ ਧਾਰ ਧੂਰ ਬਹੁਤ ਮੋਟੀ ਹੈ। ਖੜ ਜਾ ਪੁੱਤ ਓਏ। ਹੂੰ।
ਧਾਰ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ, ਬਹੁਤ ਜ਼ਿਆਦਾ ਚੰਗੀ ਚਵਾਈ ਹੈਗੀ।
ਹੱਥੀਂ ਚੋਲਾ, ਮਸ਼ੀਨ ਤੇ ਚੋਲਾ, ਦੋਨੇ ਪਾਸੇ ਬਹਿ ਕੇ ਚੋਲਾ, ਪੈਰ ਨਹੀਂ ਚੱਕਣਾ। ਹੂੰ।
ਠੀਕ ਹੈ। ਤੇ ਦੇਖ ਸਕਦੇ ਹੋ ਤੁਸੀਂ, ਬਾਕੀ ਸੀਲ ਸ਼ਰੀਫ ਆ।
ਬਹੁਤ ਚੰਗੀ ਹੈ। ਬਾਕੀ ਇੱਕ ਇੱਕ ਚੀਜ਼ ਹੋਰ ਹੈ, ਗਰਲੈਂਡੋ ਦੇ ਪੱਖ ਲੈਂਦੀ ਆ ਵੱਛੀ ਵਿੱਚ।
ਠੀਕ ਹੈ, ਸੁਨੱਖੀ ਹੈ ਨਾ।
ਹਾਂਜੀ ਹਾਂ, ਵੈੜ ਦੀ ਲੰਬਾਈ ਲੰਬੀ ਬਹੁਤ ਆ, ਕੱਦ ਕੁੱਦ ਬਹੁਤ ਹੈ।
ਤੇ ਕੱਦ ਕਾਠ ਚੰਗਾ ਹੈਗਾ, ਬੇਲ ਬਹੁਤ ਹੈਗੀ, ਬਾਕੀ ਸੀਲ ਸ਼ਰੀਫ ਆ।
ਹਾਂ, ਸੀਲ ਸ਼ਰੀਫ ਦਾ ਤਾਂ ਅੰਤ ਹੀ ਕੋਈ ਨਹੀਂ।
ਹੂੰ
ਬਾਕੀ ਆਰਡਰ ਜਮਾ ਫੀਟਿੰਗ ਦਾ, ਭਾ ਆਪਾਂ ਜਮਾ ਤੋਕੜਾਂ ਦਾ ਕੀਤਾ।
ਸਾਫ ਸੁਥਰੀ ਹੈ ਜਮਾ।
ਹਾਂਜੀ ਹਾਂ।
ਤੇ ਰੇਟ
ਰੇਟ ਪਝੱਤਰ ਹਜ਼ਾਰ ਚੋਂ ਮਾਨਤਾ ਹੋਊ ਬਸ।
ਮਾਨਤਾਨ ਹੋ ਜੂ ਵਿੱਚੋਂ ਹਨਾ?
ਹਾਂਜੀ।
ਠੀਕ ਹੈ, ਤੇ ਜਾਇਜ਼ ਮੁੱਲ ਆ ਦੋਸਤੋ। ਤੇ ਬਾਕੀ ਸੰਭੀ ਬਲੀ ਵੀ ਚੰਗੀ ਆ ਪੂਰੀ। ਤੇ ਆਰਡਰ ਇਹਦਾ ਵੀ ਕੰਪੈਕਟ ਆ ਪੂਰਾ। ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਡਿਟੇਲ ਤੁਹਾਨੂੰ ਆਪਾਂ ਤਿੰਨਾਂ ਵਹਿੜਾਂ ਦੀ ਲੈਤੀ, ਤਾਜ਼ੀਆਂ ਸੂਈਆਂ, ਜਿੰਨਾ ਜਿੰਨਾ ਦੁੱਧ ਤਿਆਰ ਆ ਉਹ ਆਦੀ ਤੁਸੀਂ ਤਸੱਲੀ ਕਰ ਸਕਦੇ ਹੋ। ਬਾਕੀ ਤੁਹਾਡੀ ਸਮਝ ਆ ਤੇ ਅੱਗੇ ਤੁਹਾਡੀ ਸੇਵਾ ਦੇ ਉੱਤੇ ਆ। ਇਹ ਤੋਂ ਫੁੱਲ ਤਸੱਲੀ ਕਰਕੇ ਲੈ ਜਾਓ, ਉਸ ਤੋਂ ਬਾਅਦ ਕਿਸੇ ਵੀ ਵਕਤ ਦਾ ਕੋਈ ਲਾਂਭਾ ਨਹੀਂ ਦਿੰਦਾ ਗਾ। ਵਹਿੜਾਂ ਤਿੰਨੇ ਹੀ ਚੰਗੀਆਂ ਗੀਆਂ, ਸਾਫ ਸੁਥਰੀਆਂ ਗੀਆਂ, ਫਿਰ ਵੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।